ਕਰਮਾਂ ਦਾ ਫਲ, ਰਾਜਾ ਅਜੈ ਦੀ ਕਹਾਣੀ। ਪੁਰਾਤਨ ਸਮੇਂ ਵਿੱਚ ਸੂਰਜ ਵੰਸ਼ ਦਾ ਧਰਮੀ ਰਾਜਾ ਅਜੈ ਹਰ ਰੋਜ਼ ਸੂਰਜ ਦੇ ਦਰਸ਼ਨ ਕਰਕੇ ਦਾਨ ਕਰਦਾ ਅਤੇ ਆਪਣੇ ਘੋੜਿਆਂ ਦੀ ਸੇਵਾ ਕਰਦਾ। ਇੱਕ ਦਿਨ ਇੱਕ ਸੰਤ ਭਿੱਖਿਆ ਮੰਗਣ ਆਇਆ। ਰਾਜੇ ਨੇ ਅਹੰਕਾਰ ਵਿੱਚ ਆ ਕੇ ਉਸ ਨੂੰ ਲਿੱਦ, ਵਿਸ਼ਟਾ ਦੀ ਇੱਕ ਬੁੱਕ ਦੇ ਦਿੱਤੀ। ਸੰਤ ਨੇ ਅਸ਼ੀਰਵਾਦ ਦਿੱਤਾ ਕਿ ਇਹ ਦਾਨ ਦਸ ਗੁਣਾ ਵਧੇ। ਲਿੱਦ ਵਧਣੀ ਸ਼ੁਰੂ ਹੋ ਗਈ। ਜਦੋਂ ਰਾਜੇ ਨੇ ਇਸ ਬਾਰੇ ਸੰਤ ਤੋਂ ਪੁੱਛਿਆ ਤਾਂ ਸੰਤ ਨੇ ਕਿਹਾ ਕਿ ਇਹ ਰਾਜੇ ਦੀ ਦਿੱਤੀ ਲਿੱਦ ਹੈ ਅਤੇ ਇਹ ਉਦੋਂ ਹੀ ਖਤਮ ਹੋਵੇਗੀ ਜਦੋਂ ਰਾਜਾ ਇਸ ਨੂੰ ਆਪ ਖਾਵੇਗਾ। ਸੰਤ ਨੇ ਦੱਸਿਆ ਕਿ ਜੋ ਨਿੰਦਾ ਕਰਦਾ ਹੈ, ਉਹ ਲਿੱਦ ਖਾਂਦਾ ਹੈ, ਇਸ ਲਈ ਰਾਜਾ ਲੋਕਾਂ ਤੋਂ ਆਪਣੀ ਨਿੰਦਿਆ ਕਰਵਾਏ। ਰਾਜੇ ਨੇ ਝੂਠੇ ਦੋਸ਼ ਆਪਣੇ ਉੱਤੇ ਲਾਏ, ਸ਼ਰਾਬ ਪੀਣ ਦਾ ਨਾਟਕ ਕੀਤਾ ਅਤੇ ਇੱਕ ਲੜਕੀ ਦੀ ਬਾਂਹ ਫੜੀ। ਲੋਕਾਂ ਨੇ ਉਸ ਦੀ ਬਹੁਤ ਨਿੰਦਿਆ ਕੀਤੀ, ਜਿਸ ਨਾਲ ਲਿੱਦ ਘਟਣ ਲੱਗੀ। ਪਰ ਮੂਲ ਲਿੱਦ ਬਚੀ ਰਹੀ, ਕਿਉਂਕਿ ਇਹ ਉਦੋਂ ਹੀ ਖਤਮ ਹੋਣੀ ਸੀ ਜਦੋਂ ਕੋਈ ਪੂਰਨ ਮਹਾਤਮਾ ਨਿੰਦਿਆ ਕਰਦਾ। ਰਾਜਾ ਅਜੈ ਨੇ ਭੇਸ ਬਦਲ ਕੇ ਵਸ਼ਿਸ਼ਟ ਜੀ ਤੋਂ ਆਪਣੀ ਨਿੰਦਿਆ ਕਰਵਾਈ, ਪਰ ਉਹਨਾਂ ਨੇ ਹੱਸ ਕੇ ਕਿਹਾ ਕਿ ਇਹ ਰਾਜੇ ਨੂੰ ਹੀ ਖਾਣੀ ਪਏਗੀ। ਅੰਤ ਵਿੱਚ ਸੰਤ ਦੀ ਸਲਾਹ ਤੇ ਰਾਜੇ ਨੂੰ ਉਹ ਸੁੱਕੀ ਲਿੱਦ ਖਾਣੀ ਪਈ ਅਤੇ ਹਰ ਵਾਰ ਖਾਂਦੇ ਸਮੇਂ ਉਹ ਰੋ ਪੈਂਦਾ ਅਤੇ ਸੋਚਦਾ, ਮੈਂ ਹੀ ਭਿੱਖਿਆ ਦਿੱਤੀ ਸੀ, ਮੈਂ ਹੀ ਖਾ ਰਿਹਾ ਹਾਂ। ਸਿੱਖਿਆ: ਨਿੰਦਿਆ ਰੂਹ ਦੀ ਗੰਦਗੀ ਹੈ, ਸਿਮਰਨ ਅਸਲ ਪਵਿੱਤਰਤਾ ਹੈ। ਕਰਮਾਂ ਦੀ ਗੁੰਝਲ ਆਪ ਹੀ ਖੋਲ੍ਹਣੀ ਪੈਂਦੀ ਹੈ।